ਦੁਪਹਿਰੇ ਜੇ ਐਲਾਨ ਹੋ ਗਿਆ ਵੀ ਪੰਜਾਬ ਦੇ ਪੰਪਾਂ ਤੇ ਤੇਲ ਖਤਮ ਹੋਣ ਜਾ ਰਿਹਾ ਹੈ, ਪੰਜਾਬ ਦੇ ਲੋਕਾਂ ਦਾ ਸਬਰ ਦੇਖਣ ਵਾਲਾ ਸੀਗਾ। ਜੇ ਤੇਲ ਖਤਮ ਹੋਣ ਦੀ ਗੱਲ ਸੁਣ ਕੇ ਅਸੀਂ ਇੰਨਾ ਸਸੋ ਪੰਜ ਦੇ ਵਿੱਚ ਪੈ ਗਏ, ਇੰਨਾ ਟੈਨਸ਼ਨ ਦੇ ਵਿੱਚ ਪੈ ਗਏ। ਮੈਂ ਅਕਸਰ ਟੂਰਨਾਮੈਂਟਾਂ ਤੇ ਬੋਲਦਾ ਹੁੰਨਾ ਵੀ ਪੰਜਾਬ ਹਰਿਆਣੇ ਦੇ ਲੋਕਾਂ ਨੇ ਚੌਲ ਖਾਣ ਦੇ ਚੱਕਰ 'ਚ ਪਾਣੀ ਖਤਮ ਕਰ ਲਿਆ। ਜੇ ਤੇ ਕਿਤੇ ਆ ਬਿਪਤਾ ਪਾਣੀ ਦਾ ਨਾਂ ਸੁਣ ਕੇ ਪੈ ਗਈ, ਫਿਰ ਕੀ ਬੀਤਣੀ ਆ? ਕਦੇ ਮਨ ਦੇ ਨਾਲ ਵਿਚਾਰ ਕਰਕੇ ਦੇਖਿਓ ਵੀ ਜੇ ਤੇਲ ਦੀ ਗੱਲ ਸੁਣ ਕੇ ਇੰਨੀ ਟੈਨਸ਼ਨ ਪੈਦਾ ਹੋ ਗਈ, ਰੱਬ ਨਾ ਕਰੇ ਆਉਣ ਵਾਲੇ ਸਾਲਾਂ ਦੇ ਵਿੱਚ ਕਦੇ ਐਦਾਂ ਦੀ ਖਬਰ ਉਹ ਪੰਜਾਬ ਦੇ ਪਾਣੀਆਂ ਦੀ ਹੋਵੇ, ਫਿਰ ਕੀ ਬੀਤੇਗੀ? ਸੋ ਅਸੀਂ ਅਕਸਰ ਗਰਾਊਂਡਾਂ ਦੇ ਵਿੱਚ ਬੋਲਦੇ ਆਂ ਵੀ ਪਾਣੀ ਬਹੁਤ ਵੱਡੀ ਦਾਤ ਪਰਮਾਤਮਾ ਨੇ ਦਿੱਤੀ ਹੋਈ ਹੈ, ਇਹਨੂੰ ਸੰਭਾਲ ਕੇ ਰੱਖਿਆ ਕਰੋ। ਜੇ ਤੇਲ ਵਾਲਾ ਸ਼ਬਦ ਕਿਤੇ ਪਾਣੀ ਦੇ ਵਿੱਚ ਬਦਲ ਗਿਆ, ਬਹੁਤ ਔਖਾ ਹੋ ਜੂ ਮੇਰੇ ਪੰਜਾਬੀ ਵੀਰਿਓ। ਇਹ ਗੱਲ ਦਿਲ ਦੇ ਵਿੱਚ ਵਸਾ ਕੇ ਰੱਖਿਓ। ਹੁਣ Kabaddi ਦੀਆਂ
ਜਿਵੇਂ ਕਾਬਲ ਕਹਿੰਦਾ ਹੁੰਦਾ, ਜਿਨ੍ਹਾਂ ਨੇ ਸਮਾਂ ਨਹੀਂ ਸਾਂਭਿਆ ਨਾ, ਉਹ ਵਿਧਾਨ ਸਭਾ ਦੀ ਕਾਰਵਾਈ ਫੋਨ ਤੇ YouTube ਤੇ ਦੇਖਦੇ ਨੇ। ਇਸ ਕਰਕੇ ਸਮੇਂ ਦੀ ਕਦਰ ਕਰ ਲਈਏ। ਦੁਨੀਆ ਦਾ ਬਾਦਸ਼ਾਹ ਜਿਹੜਾ ਉਹ ਸਮਾਂ ਹੀ ਹੈ। ਜਿਹੜੇ ਸਾਂਭ ਜਾਂਦੇ ਨੇ ਨਾ, ਉਹ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਬਣ ਜਾਂਦੇ ਨੇ। ਸਮੇਂ ਦੀ ਗੱਲ ਵੱਡੀ ਹੁੰਦੀ ਹੈ, ਕਿਉਂਕਿ ਬੱਚੇ ਨੂੰ ਜਨਮ ਲੈਣ ਵਾਸਤੇ ਵੀ 9 ਮਹੀਨੇ ਦਾ ਇੰਤਜ਼ਾਰ ਕਰਨਾ ਪੈਂਦਾ ਹੈ, ਫਿਰ ਕਿਤੇ ਜਾ ਕੇ ਦੁਨੀਆ ਵੇਖਦਾ ਹੈ। ਫਿਰ ਰੁੜਨ ਵਾਸਤੇ ਵੀ ਸਾਲ ਡੇਢ ਸਾਲ ਲੱਗਦਾ ਹੈ, ਫਿਰ ਤੁਰਨ ਵਾਸਤੇ ਵੀ 2-3 ਸਾਲ ਲੱਗਦੇ ਆ, ਬੋਲਣ ਵਾਸਤੇ ਵੀ ਸਮਾਂ ਲੱਗਦਾ ਹੈ। ਜਦੋਂ ਸਕੂਲ ਪੜ੍ਹਨ ਲਾਉਣਾ ਤਾਂ ਵੀ 3 ਸਾਲ ਦਾ ਸਮਾਂ ਲੱਗਦਾ ਹੈ। ਜਦੋਂ ਵਿਆਹ ਕਰਾਉਣਾ ਫਿਰ ਵੀ 18-20 ਸਾਲ ਦਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਤੇ ਜਦੋਂ ਨੌਕਰੀ ਲੈਣੀ ਹੈ ਫਿਰ ਵੀ ਘੱਟੋ ਘੱਟ 18 ਸਾਲ ਦਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਪਰ ਅਸੀਂ ਸੜਕਾਂ ਤੇ 5-7 ਸੈਕਿੰਡ ਦਾ ਇੰਤਜ਼ਾਰ ਨਹੀਂ ਕਰ ਸਕਦੇ ਤੇ ਉੱਥੇ ਆਪਣਾ ਵੀ ਨੁਕਸਾਨ ਕਰ ਲੈਂਦੇ ਆ ਤੇ ਸਾਹਮਣੇ ਵਾਲੇ ਦਾ ਵੀ ਨੁਕਸਾਨ। ਇੱਥੇ ਅਨੇਕਾਂ ਨੁਕਸਾਨ ਆਪਾਂ ਦੇਖਦੇ ਆ ਜਿਹੜੇ ਸਾਡੀਆਂ ਗਲਤੀਆਂ ਨਾਲ ਹੁੰਦੇ ਆ। ਇਸ ਕਰਕੇ ਸੰਭਲ ਕੇ ਚੱਲੀਏ, ਸਮੇਂ ਦੀ ਕਦਰ ਕਰੀਏ। ਜਿਹੜਾ ਸਮਾਂ ਨਾ, ਦੁਨੀਆ ਤੇ ਰਾਜੇ ਮਹਾਰਾਜੇ ਬਹੁਤ ਹੋ ਗਏ, ਸਭ ਤੋਂ ਵੱਡਾ ਰਾਜਾ ਸਮਾਂ ਹੈ। ਬੰਦਾ ਰੋਵੇ, ਹੱਸੇ, ਨੱਚੇ, ਟੱਪੇ, ਸਮੇਂ ਨੇ ਚੱਲਦੇ ਰਹਿਣਾ ਹੈ।